ਆਓ ਜਾਓ ਅੱਗੇ ਅੰਦਰ ਆ ਜਾਓ, ਤੁਹਾਨੂੰ ਮੈਂ ਲੈਬੋਰੇਟਰੀ ਤੇ ਮਸ਼ੀਨਾਂ ਵੀ ਦਿਖਾ ਰਿਹਾ।
ਜੀ।
ਤੇ ਜਿਹੜੀ ਪਹਿਲਾਂ ਤਾਂ ਇਹਦੀ ਮੈਂ ਅਸੀਂ ਨਾ ਫਿਟਿੰਗ ਕਰਵਾਈ ਹੈ ਫਿਟਿੰਗ ਬੜੀ ਟੈਕਨੀਕਲ, ਬੜੇ ਆਧੁਨਿਕ ਉਸ ਨਾਲ ਕਰਵਾਈ ਹੈ।
ਜੀ।
ਤੁਸੀਂ ਦੇਖ ਰਹੇ ਹੋ ਵੀ ਐਸੀ ਫਿਟਿੰਗ ਤੁਹਾਨੂੰ ਕਿਤੇ ਵੀ ਕਿਸੇ ਵੀ ਲੈਬੋਰੇਟਰੀ 'ਚ ਨਹੀਂ ਮਿਲੂਗੀ।
ਜੀ।
ਜਿੰਨੀ ਸਫਾਈ, ਜਿੰਨੀਆਂ ਜੋ ਮਸ਼ੀਨਾਂ ਇੱਥੇ, ਉਹ ਬੜੀਆਂ ਹੀ ਹਾਈ ਲੈਵਲ ਦੀਆਂ, ਚੰਗੀਆਂ ਕੰਪਨੀ ਦੀਆਂ ਨੇ।
ਜੀ। ਜੀ ਜੀ।
ਇੱਥੇ ਆਪਣਾ ਸ਼ੂਗਰ ਦਾ ਟੈਸਟ ਹੈ ਜਿਹੜਾ, ਉਹ ਰੂਟੀਨ ਡੇਲੀ ਫ੍ਰੀ ਵਾਂਗੂ ਹੁੰਦਾ ਜੀ। ਜਿਵੇਂ ਸੀਬੀਸੀ ਉਹ ਪੰਜਾਹ ਕੁ ਰੁਪਏ ਚ ਹੁੰਦੀ ਹੈ ਜੀ।
ਓਕੇ। ਠੀਕ ਹੈ ਜੀ।
ਠੀਕ ਹੈ, ਯੂਰਿਕ ਐਸਿਡ ਹੋ ਗਿਆ, ਉਹ ਵੀਹ ਕੁ ਰੁਪਏ ਦਾ, ਲਿਪਿਡ ਪ੍ਰੋਫਾਈਲ ਡੇਢ ਸੌ ਦੀ ਹੋ ਗਈ।
ਠੀਕ ਹੈ ਜੀ।
ਇੱਕ ਸੌ ਨੱਬੇ ਦੇ ਐਲ ਐਫ ਟੀ, ਮਤਲਬ ਕਿ ਦਸ ਟੈਸਟ ਲੀਵਰ ਦੇ।
ਕਾਫੀ ਹਾਈ ਰੇਟ।
ਬਾਜ਼ਾਰ 'ਚ ਮਤਲਬ ਕਿ ਜਿਵੇਂ ਐਲ ਐਫ ਟੀ, ਉਹਦੇ ਪਹਿਲਾਂ ਤਾਂ ਮੇਨਲੀ ਤਾਂ ਚਾਰ ਟੈਸਟ ਹੀ ਕਰਦੇ ਨੇ ਜੀ।
ਜੀ ਜੀ ਜੀ।
ਠੀਕ ਹੈ ਜੀ, ਉਹਦੇ ਹੀ ਮੰਨ ਲਓ ਸਾਢੇ ਤਿੰਨ ਸੌ ਰੁਪਈਆ ਲੈ ਲੈਂਦੇ ਨੇਗੇ।
ਜੀ, ਇੱਥੇ ਕਿੰਨਾ ਇਹਦਾ?
ਆਪਣੇ ਕੋਲੇ ਮਤਲਬ ਦਸ ਟੈਸਟ ਹੁੰਦੇ ਆ ਕੰਪਲੀਟ ਜੀ, ਤੇ ਉਹਦਾ ਇੱਕ ਸੌ ਨੱਬੇ ਰੁਪਈਏ ਹੁੰਦੇ ਆ ਜੀ।
ਜੀ। ਠੀਕ ਹੈ ਜੀ।
ਹਾਂਜੀ।
ਤੁਸੀਂ ਦੇਖਿਆ ਹੋਊਗਾ, ਆਮ ਜਦੋਂ ਅਸੀਂ ਵੱਡੇ ਹਸਪੀਟਲਾਂ 'ਚ ਜਾਂਦੇ ਆ ਤਾਂ ਤੁਹਾਨੂੰ ਡਾਕਟਰ ਕਹਿਣਗੇ ਜੀ ਇਹ ਰਿਪੋਰਟ ਦੁਬਾਰੇ ਕਰਵਾ ਕੇ ਲਿਓ।
ਜੀ। ਜੀ।
ਕਿਉਂ ਕਿਉਂ ਕਹਿੰਦੇ ਨੇ? ਉਹ ਜਿਹੜੀਆਂ ਮਸ਼ੀਨਾਂ ਲਾਈਆਂ ਨੇ ਬਹੁਤ ਘੱਟ, ਬਹੁਤ ਉਸ ਦੀਆਂ ਲੋ ਲੈਵਲ ਦੀਆਂ ਹੁੰਦੀਆਂ ਨੇਗੀਆਂ।
ਜੀ ਜੀ ਜੀ।
ਇਹ ਤੁਸੀਂ ਆ ਕੈਮਰੇ ਨਾਲ ਦਿਖਾਓ, ਮਾਰੋ ਕੈਮਰਾ ਮਸ਼ੀਨਾਂ ਤੇ। ਸਾਰੀਆਂ ਹੀ ਬੜੀਆਂ ਅੱਜ ਦੇ ਯੁੱਗ ਦੀਆਂ, ਅੱਜ ਦੇ ਬੜੀਆਂ ਉਸ ਦੀਆਂ ਚੰਗੀ ਕੰਪਨੀ ਦੀਆਂ ਜਿਹੜੀਆਂ ਮਸ਼ੀਨਾਂ ਲਾਈਆਂ ਹੋਈਆਂ ਨੇਗੀਆਂ।
ਉਸ ਤੋਂ ਬਾਅਦ ਆਪਣੇ ਕੋਲ ਸਪੇਨ ਦੀ ਮਸ਼ੀਨ ਆ, ਬਾਇਓਕੈਮਿਸਟਰੀ ਹੈ ਜੀ।
ਠੀਕ ਹੈ ਜੀ।
ਇਹ ਤੇ ਮਤਲਬ ਕਿ ਆਪਣੇ ਸਾਰੇ ਰੂਟੀਨ, ਜਿਵੇਂ ਆਪਣੇ ਸ਼ੂਗਰ ਵਗੈਰਾ ਹੋ ਗਏ, ਖੂਨ ਗਾੜ੍ਹੇ ਦੇ, ਲੀਵਰ ਦੇ, ਉਹ ਸਾਰੇ ਪੈਰਾਮੀਟਰ ਰਨ ਕੀਤੇ ਜਾਂਦੇ ਆ।
ਜੀ ਜੀ। ਜੀ ਜੀ ਜੀ।
ਤੇ ਉਸ ਤੋਂ ਬਾਅਦ ਆਪਣੇ ਕੋਲੇ ਮਿਸਪਾ ਆਈ ਟੂ ਆ ਜੀ।
ਠੀਕ ਹੈ ਜੀ।
ਇਹ ਆਪਣੇ ਇੰਡੀਆ ਦੀ ਹੋਈ ਹੈ ਜੀ। ਇਹਦੇ ਤੇ ਮੰਨ ਲਓ ਤਿੰਨ ਮਹੀਨੇ ਵਾਲੀ ਸ਼ੂਗਰ ਹੋ ਗਈ ਤੇ ਗਠੀਏ ਦੀ ਪਰਸੈਂਟੇਜ ਆ, ਉਹ ਵੀ ਆਪਾਂ ਅੱਧੇ ਪੌਣੇ ਘੰਟੇ 'ਚ ਮਤਲਬ ਰਿਪੋਰਟ ਇੱਥੇ ਹੀ ਨਾਲ ਦੀ ਨਾਲ ਦੇ ਦਿੰਦੇ ਹਾਂ ਜੀ।
ਜੀ। ਓਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਮੈਂ ਗੁਰਦੁਆਰਾ ਸਿੰਘ ਸਭਾ ਸਦਰ ਬਾਜ਼ਾਰ ਬਰਨਾਲਾ ਦੇ ਵਿੱਚ ਹਾਂ ਜੀ, ਤੇ ਇਸ ਗੁਰਦੁਆਰਾ ਸਾਹਿਬ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਜੀ। ਤੇ ਜਿਵੇਂ ਕਿ ਆਪਾਂ ਹਸਪਤਾਲ ਦੇ ਵਿੱਚ ਜਾਂਦੇ ਹਾਂ, ਗਰੀਬ ਬੰਦੇ ਨੂੰ ਤਾਂ ਲੁੱਟ ਲੈਂਦੇ ਆ ਇੱਕ ਹਿਸਾਬ ਦਾ, ਕੋਈ ਟੈਸਟ ਵੀ ਕਰਾਉਣਾ ਉਹ ਵੀ ਬਹੁਤ ਮਹਿੰਗੇ ਆ। ਸੋ ਮੈਂ ਤਾਂ ਕਹਿੰਦਾ ਵੀ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਹਨਾ, ਹਰੇਕ ਪਿੰਡ ਵੱਲੋਂ ਇਹ ਉਪਰਾਲਾ ਹੋਣਾ ਚਾਹੀਦਾ। ਪਹਿਲਾਂ ਆਪਾਂ ਪ੍ਰਧਾਨ ਸਾਹਿਬ ਨਾਲ ਬੁਲਾਉਣੇ ਸਾਰੇ ਬੰਦੇ ਨਾਲ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਸੋ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਜੀ, ਦੱਸਿਓ ਬਈ ਇਹ ਜਿਹੜੀ ਲੈਬੋਰੇਟਰੀ ਖੁੱਲੀ ਹੈ ਤੇ ਇਹਦਾ ਬਈ ਆਮ ਲੋਕਾਂ ਨੂੰ ਕੀ ਫਾਇਦਾ ਹੋਊ?
ਪਹਿਲਾਂ ਤਾਂ ਅੱਜ ਮੈਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਤੁਹਾਨੂੰ ਯੂ ਏ ਕਹਿਣਾ ਵੀ ਤੁਸੀਂ ਇੱਥੇ ਅੱਜ ਆਏ ਹੋ।
ਜੀ ਜੀ ਜੀ।
ਅੱਜ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਇਸ ਗੱਲ ਦੀ ਵਧਾਈ ਦਿੰਦਾ ਵੀ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪਹਿਲਾ ਪ੍ਰਕਾਸ਼ ਦਿਹਾੜਾ ਹੈ।
ਜੀ ਜੀ।
ਅੱਜ ਦੇ ਦਿਨ ਪੰਜਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਗੁਰਬਾਣੀ ਦੇ ਲੜ ਲਾਇਆ ਸੀ।
ਜੀ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੀਆਂ ਗੁਰਬਾਣੀ ਲਿਖੀ ਹੋਈ ਸੀ, ਉਹਨੂੰ ਇਕੱਠੀ ਕਰਕੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਅ, ਦਰਬਾਰ ਸਾਹਿਬ ਅੰਮ੍ਰਿਤਸਰ ਪ੍ਰਕਾਸ਼ ਕੀਤਾ ਤੇ ਜਿਹਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਿੰਘ ਜੀ ਨੂੰ ਲਾਇਆ ਤੇ ਆਪ ਉਹਨਾਂ ਨੂੰ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਥੱਲੇ ਬਿਰਾਜਮਾਨ ਹੋਏ।
ਜੀ ਜੀ ਜੀ।
ਅੱਜ ਅਸੀਂ ਉਹ ਦਵ- ਦਿਹਾੜਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਬੜਾ ਸ- ਸੰਗਤ ਦੇ ਸਹਿਯੋਗ ਨਾਲ, ਸਰਧਾ ਤੇ ਸਤਿਕਾਰ ਨਾਲ ਮਨਾ ਰਹੇ ਹਾਂ। ਸਾਰੀ ਸੰਗਤ ਜਿੰਨੀ ਵੀ ਇੱਥੇ ਆਈ, ਉਹਨਾਂ ਦਾ ਧੰਨਵਾਦ ਹੈ ਤੇ ਉਹਨਾਂ ਨੂੰ ਵਧਾਈ ਹੈ।
ਜੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਬਹੁਤ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਸੀਗਾ।
ਜੀ
ਲੋਕਾਂ ਦੀ ਅੱਜ ਜੋ ਮੁੱਖ ਲੋੜ ਹੈ, ਉਹਨੂੰ ਦੇਖਦੇ ਹੋਏ, ਕਿਉਂ ਅੱਜ ਤੁਹਾਨੂੰ ਪਤਾ ਵੀ ਮਹਿੰਗਾਈ ਦਾ ਟਾਈਮ ਹੈ ਵੀ ਲੋਕ ਡਾਕਟਰਾਂ ਦੀਆਂ ਫੀਸਾਂ ਵੀ ਮਸਾਂ ਦਿੰਦੇ ਨੇ ਜੇਬਾਂ ਦੇ ਵਿੱਚੋਂ।
ਜੀ ਜੀ ਜੀ।
ਜਦੋਂ ਮਹਿੰਗੇ ਮਹਿੰਗੇ ਟੈਸਟ ਲਿਖੇ ਜਾਂਦੇ ਨੇ, ਉਹ ਟੈਸਟਾਂ ਦੀ ਅੱਜ ਗਰੀਬ ਬੰਦੇ ਨੂੰ ਬੜੀ ਲੋੜ ਸੀਗੀ।
ਜੀ ਜੀ
ਉਹਨੂੰ ਦੇਖਦੇ ਹੋਏ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਗੁਰੂ ਰਾਮਦਾਸ ਚੈਰੀਟੇਬਲ ਦੇ ਨਾਂ ਦੇ ਉੱਤੇ ਅਸੀਂ ਇੱਥੇ ਇੱਕ ਲੈਬੋਰਟਰੀ ਖੋਲੀ ਹੈ, ਜਿਹਦੇ ਵਿੱਚ ਸਾਰੇ ਹੀ ਰੋਗਾਂ ਦੇ ਟੈਸਟ ਕੀਤੇ ਜਾਂਦੇ ਨੇ।
ਜੀ ਜੀ ਜੀ
ਉਹ ਟੈਸਟ ਬੜੇ ਹੀ ਘੱਟ ਰੇਟ, ਆਪਾਂ ਕਹਿ ਦਈਏ ਸੱਠ ਪਰਸੈਂਟ ਘੱਟ ਡਿਸਕਾਊਂਟ ਦੇ ਕੇ ਕੀਤੇ ਜਾਂਦੇ ਨੇ।
ਜੀ।
ਕਿ ਉਹਨਾਂ ਕੁ ਡਿਸ- ਅਹ ਜਿਹੜਾ ਰੇਟ ਉਹ ਇਸ ਕਰਕੇ ਰੱਖਿਆ ਹੋਇਆ ਕਿ ਉੱਥੇ ਤਿੰਨ ਜਿਹੜੇ ਮੁਲਾਜ਼ਮ ਨੇ ਰੱਖੇ ਹੋਏ, ਚਾਰ ਜਿਹੜੇ ਬੜੇ ਜਿਹੜੇ ਮੁਲਾਜ਼ਮ ਡਾਕਟਰ ਰੱਖੇ ਹੋਏ ਨੇ, ਉਹ ਡਿਗਰੀ ਹੋਲਡਰ ਨੇ, ਬੜੇ ਤਜਰਬੇਕਾਰ ਨੇ।
ਜੀ ਜੀ। ਜੀ
ਇਸ ਕਰਕੇ ਉਹਨਾਂ ਦੀਆਂ ਤਨਖਾਹਾਂ ਤੇ ਮੇਨਟੇਨੈਂਸ ਜਿਹੜਾ ਹੋਈ ਜਾਂਦਾ ਹੈਗਾ।
ਜੀ
ਤੇ ਬਾਕੀ ਇਹ ਗੁ- ਜਿਹੜੀ ਲੈਬੋਰਟਰੀ ਹੈ, ਇਹਦੀ ਇੱਕ ਖਾਸ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ ਆਮ ਤੁਸੀਂ ਬਾਰਾਂ ਬਾਜ਼ਾਰਾਂ ਦੇ ਵਿੱਚ ਜਾਂਦੇ ਹੋ, ਲੈਬੋਰਟਰੀਆਂ ਖੁੱਲੀਆਂ ਹੋਈਆਂ ਨੇਗੀਆਂ, ਕਿਉਂ ਉਹ ਬਹੁਤ ਜਿਹੜੀਆਂ ਮਸ਼ੀਨਾਂ ਨੇ ਲੋ ਲੈਵਲ ਦੀਆਂ ਹੁੰਦੀਆਂ ਨੇ।
ਜੀ ਜੀ ਜੀ
ਇਹ ਜਿਹੜੀਆਂ ਮਸ਼ੀਨਾਂ ਲਾਈਆਂ ਨੇ, ਬੜੀਆਂ ਹਾਈ ਲੈਵਲ ਦੀਆਂ ਨੇ। ਜਿਹੜਾ ਵੀ ਬੰਦਾ ਇੱਥੋਂ ਟੈਸਟ ਕਰਾਉਂਦਾ ਹੈ, ਉਹ ਜਦੋਂ ਇਹਦੀ ਰਿਪੋਰਟ ਤੁਸੀਂ ਕਿਤੇ ਵੀ ਵੱਡੇ ਹਸਪੀਟਲ ਲੈ ਕੇ ਜਾਓਗੇ, ਚਾਹੇ ਉਹ ਪੀਜੀਆਈ ਹੈ, ਚਾਹੇ ਉਹ ਡੀਐਮਸੀ ਹੈ, ਚਾਹੇ ਉਹ ਸੀਐਮਸੀ ਹੈ, ਜਦੋਂ ਇਸ ਮਸ਼ੀਨ ਦੀ ਉਹ ਰਿਪੋਰਟ ਦੇਖੂਗਾ, ਤੁਹਾਨੂੰ ਉਹ ਦੁਬਾਰੇ ਟੈਸਟ ਕਰਾਉਣ ਨੂੰ ਨਹੀਂ ਕਹੂਗਾ।
ਜੀ ਜੀ। ਜੀ, ਆਪਾਂ ਦਿਖਾਈਏ ਲੈਬੋਰਟਰੀ ਜੀ?
ਹਾਂ, ਆਪਾਂ ਲੈਬੋਰਟਰੀ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਨਾਲ ਆਪਾਂ ਤੁਹਾਨੂੰ ਮੈਂ ਦੱਸਦਾ ਵੀ ਜਾਨਾ।
ਜੀ, ਜੀ।
ਆਜੋ, ਅੱਗੇ ਆਜੋ। ਤੇ ਆਪਾਂ ਜਦੋਂ ਜਦੋਂ ਜਾਂਦੇ ਆ ਨਾ, ਡਾਕਟਰ ਤੁਹਾਨੂੰ ਕਹਿਣਗੇ ਜੀ ਇਹ ਰਿਪੋਰਟ ਹੈ।
ਜੀ
ਆਜੋ ਅੱਗੇ ਅੰਦਰ ਆਜੋ, ਤੁਹਾਨੂੰ ਮੈਂ ਲੈਬੋਰਟਰੀ ਤੇ ਮਸ਼ੀਨਾਂ ਵੀ ਦਿਖਾ ਰਿਹਾ।
ਜੀ
ਤੇ ਜਿਹੜੀ ਪਹਿਲਾਂ ਤਾਂ ਇਹਦੀ ਮੈਂ ਅਸੀਂ ਨਾ ਫਿਟਿੰਗ ਕਰਵਾਈ ਹੈ।
ਜੀ
ਫਿਟਿੰਗ ਬੜੀ ਟੈਕਨੀਕਲ, ਬੜੇ ਆਧੁਨਿਕ ਉਸ ਨਾਲ ਕਰਵਾਈ ਹੈ। ਤੁਸੀਂ ਦੇਖ ਰਹੇ ਹੋ ਵੀ ਐਸੀ ਫਿਟਿੰਗ ਤੁਹਾਨੂੰ ਕਿਤੇ ਵੀ ਕਿਸੇ ਵੀ ਲੈਬੋਰਟਰੀ 'ਚ ਨਹੀਂ ਮਿਲੂਗੀ।
ਜੀ
ਜਿੰਨੀ ਸਫਾਈ, ਜਿੰਨੀਆਂ ਜੋ ਮਸ਼ੀਨਾਂ ਇੱਥੇ, ਉਹ ਬੜੀਆਂ ਹੀ ਹਾਈ ਲੈਵਲ ਦੀਆਂ, ਚੰਗੀਆਂ ਕੰਪਨੀ ਦੀਆਂ ਨੇ।
ਜੀ।
ਜਦੋਂ ਤੁਸੀਂ ਇੱਥੋਂ ਰਿਪੋਰਟ ਕਰਾ ਕੇ ਜਾਓਗੇ, ਕਿਸੇ ਵੀ ਹਸਪੀਟਲ ਜਾਓਗੇ, ਤੁਹਾਨੂੰ ਦੁਬਾਰੇ ਇਹ ਨਹੀਂ ਕਹਿਣਗੇ ਵੀ ਇਹ ਰਿਪੋਰਟ ਦੁਬਾਰੇ ਕਰਾਓ, ਉਹ ਰਿਪੋਰਟ ਮੰਨੀ ਜਾਊਗੀ।
ਜੀ ਹੂੰ ਜੀ
ਤੁਸੀਂ ਦੇਖਿਆ ਹੋਊਗਾ, ਆਮ ਜਦੋਂ ਅਸੀਂ ਵੱਡੇ ਹਸਪੀਟਲਾਂ 'ਚ ਜਾਂਦੇ ਆ ਤਾਂ ਤੁਹਾਨੂੰ ਡਾਕਟਰ ਕਹਿਣਗੇ ਜੀ ਇਹ ਰਿਪੋਰਟ ਦੁਬਾਰੇ ਕਰਵਾ ਕੇ ਲਿਓ।
ਜੀ ਜੀ
ਕਿਉਂ ਕਿਉਂ ਕਹਿੰਦੇ ਨੇ? ਉਹ ਜਿਹੜੀਆਂ ਮਸ਼ੀਨਾਂ ਲਾਈਆਂ ਨੇ ਬਹੁਤ ਘੱਟ, ਬਹੁਤ ਉਸ ਦੀਆਂ ਲੋ ਲੈਵਲ ਦੀਆਂ ਹੁੰਦੀਆਂ ਨੇਗੀਆਂ।
ਜੀ, ਜੀ, ਜੀ।
ਇਹ ਤੁਸੀਂ ਆ ਕੈਮਰੇ ਨਾਲ ਦਿਖਾਓ, ਮਾਰੋ ਕੈਮਰਾ ਮਸ਼ੀਨਾਂ ਤੇ। ਸਾਰੀਆਂ ਹੀ ਬੜੀਆਂ ਅ, ਅੱਜ ਦੇ ਯੁੱਗ ਦੀਆਂ, ਅੱਜ ਦੇ ਬੜੀਆਂ ਅ, ਉਸ ਦੀਆਂ ਕ- ਚੰਗੀ ਕੰਪਨੀ ਦੀਆਂ ਜਿਹੜੀਆਂ ਮਸ਼ੀਨਾਂ ਲਾਈਆਂ ਹੋਈਆਂ ਨੇਗੀਆਂ।
ਜੀ
ਤੇ ਤੇ ਸਪੇਨ ਤੋਂ ਇਹ ਮਸ਼ੀਨਾਂ ਆਈਆਂ ਨੇ।
ਓਕੇ ਜੀ।
ਤੇ ਬਹੁਤ ਮਤਲਬ ਉਹ ਨੇ ਜਿਹੜੀਆਂ ਮਸ਼ੀਨਾਂ ਨੇਗੀਆਂ ਤੇ ਆਧੁਨਿਕ ਤਰੀਕੇ ਨਾਲ ਹੋ ਰਹੇ। ਬਾਕੀ ਸਾਡੇ ਡਾਕਟਰ ਸਾਹਿਬ ਖੜੇ ਨੇਗੇ, ਇਹ ਇਹ ਤੁਹਾਨੂੰ ਇਹਨਾਂ ਮਸ਼ੀਨਾਂ ਬਾਰੇ ਜ਼ਿਆਦਾ ਤੌਰ ਤੇ ਦੱਸ ਸਕਦੇ ਹੈਗੇ ਤੇ ਬੜੇ ਅੱਛੇ ਤਰੀਕੇ ਨਾਲ ਦੱਸ ਦੇਣਗੇ।
ਜੀ, ਦੱਸਿਓ ਜੀ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਡੇ ਕੋਲੇ ਨਾ ਇਹ ਜਾਪਾਨ ਦੀ ਮਸ਼ੀਨ ਆ ਜੀ, ਸੈੱਲ ਕਾਊਂਟਰ ਸੈਸਮੈਕਸ ਦਾ ਜੀ।
ਜੀ, ਜੀ।
ਇਹ ਤੇ ਆਪਣੇ ਸੀਬੀਸੀ ਵਗੈਰਾ ਸੈੱਲ ਕਾਊਂਟਰ, ਮਤਲਬ ਉਹ ਥਰਡ ਪਾਰਟ ਆ ਇਹ।
ਜੀ, ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲੇ ਸਪੇਨ ਦੀ ਮਸ਼ੀਨ ਆ, ਬਾਇਓਕੈਮਿਸਟਰੀ ਹੈ ਜੀ।
ਠੀਕ ਹੈ ਜੀ।
ਇਹ ਤੇ ਮਤਲਬ ਕਿ ਆਪਣੇ ਸਾਰੇ ਰੂਟੀਨ ਜਿਵੇਂ ਆਪਣੇ ਸ਼ੂਗਰ ਵਗੈਰਾ ਹੋ ਗਏ, ਖੂਨ ਗਾੜ੍ਹ ਦੇ, ਲੀਵਰ ਦੇ, ਉਹ ਸਾਰੇ ਪੈਰਾਮੀਟਰ ਰਨ ਕੀਤੇ ਜਾਂਦੇ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਆਪਣੇ ਕੋਲੇ ਮਿਸਪਾ ਆਈ ਟੂ ਆ ਜੀ।
ਠੀਕ ਹੈ ਜੀ।
ਇਹ ਆਪਣੇ ਇੰਡੀਆ ਦੀ ਹੋਈ ਹੈ ਜੀ। ਇਹਦੇ ਤੇ ਮੰਨ ਲਓ ਤਿੰਨ ਮਹੀਨੇ ਵਾਲੀ ਸ਼ੂਗਰ ਹੋ ਗਈ ਤੇ ਗਠੀ ਦੀ ਪਰਸੈਂਟੇਜ ਆ, ਉਹ ਵੀ ਆਪਾਂ ਅੱਧੇ ਪੌਣੇ ਘੰਟੇ 'ਚ ਮਤਲਬ ਰਿਪੋਰਟ ਇੱਥੇ ਹੀ ਨਾਲ ਦੀ ਨਾਲ ਦੇ ਦਿੰਦੇ ਹਾਂ ਜੀ।
ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਜਿਵੇਂ ਬਾਜ਼ਾਰ ਦੇ ਵਿੱਚ ਰੇਟ ਟੈਸਟਾਂ ਦਾ ਬਹੁਤ ਹਾਈ ਆ, ਉਹਦੇ ਨਾਲੋਂ ਕਿੰਨਾ ਫਰਕ ਇੱਥੇ ਮਿਲੂਗਾ ਜੀ?
ਇਹ ਆਪਣਾ ਮਤਲਬ ਕਿ ਘੱਟ ਰੇਟ ਨੇ ਪੂਰੇ ਜੀ, ਬਾਜ਼ਾਰ ਨਾਲੋਂ ਕਾਫੀ ਘੱਟ ਨੇਗੇ। ਮੰਨ ਲਓ ਜਿਵੇਂ ਥਾਇਰਾਇਡ ਦਾ ਟੈਸਟ ਹੀ ਲਾ ਲਓ ਜੀ, ਉਹ ਵੀ ਜਿੰਨੇ ਆਪਾਂ ਨੂੰ ਪੈਂਦਾ ਗਾ ਲਾਲ ਪੈਥ ਤੋਂ, ਉਹੀ ਆਪਾਂ ਰੇਟ ਪੇਸ਼ੈਂਟ ਤੋਂ ਲੈਂਦੇ ਆ ਜੀ।
ਓਕੇ।
ਇੱਥੇ ਵਾਲੇ ਰੇਟ ਉਹ ਦੱਸ ਦਿਓ ਕਿੰਨੇ ਰੇਟ ਘੱਟ।
ਜੀ ਜੀ।
ਇੱਥੇ ਆਪਣਾ ਸ਼ੂਗਰ ਦਾ ਟੈਸਟ ਹੈ ਜਿਹੜਾ, ਉਹ ਰੂਟੀਨ ਡੇਲੀ ਫ੍ਰੀ ਵਾਂਗੂ ਹੁੰਦਾ ਜੀ। ਜਿਵੇਂ ਸੀਬੀਸੀ ਉਹ ਪੰਜਾਹ ਕੁ ਰੁਪਏ ਚ ਹੁੰਦੀ ਹੈ ਜੀ।
ਠੀਕ ਹੈ ਜੀ।
ਠੀਕ ਹੈ। ਯੂਰਿਕ ਐਸਿਡ ਹੋ ਗਿਆ, ਉਹ ਵੀਹ ਕੁ ਰੁਪਏ ਦਾ, ਲਿਪਿਡ ਪ੍ਰੋਫਾਈਲ ਡੇਢ ਸੌ ਦੀ ਹੋ ਗਈ।
ਠੀਕ ਹੈ ਜੀ।
ਇੱਕ ਸੌ ਨੱਬੇ ਦੇ ਐਲ ਐਫ ਟੀ, ਮਤਲਬ ਕਿ ਦਸ ਟੈਸਟ ਲੀਵਰ ਦੇ ਹੁੰਦੇ ਆ।
ਬਾਜ਼ਾਰ ਦੇ ਰੇਟ ਦੱਸ ਦਿਓ ਨਾ।
ਹਾਂਜੀ।
ਬਾਜ਼ਾਰ ਦੇ ਵਿੱਚੋਂ ਕਾਫੀ
ਬਾਜ਼ਾਰ 'ਚ ਮਤਲਬ ਕਿ ਜਿਵੇਂ ਐਲ ਐਫ ਟੀ, ਉਹਦੇ ਪਹਿਲਾਂ ਤਾਂ ਮੇਨਲੀ ਤਾਂ ਚਾਰ ਟੈਸਟ ਹੀ ਕਰਦੇ ਨੇ ਜੀ।
ਜੀ ਜੀ ਜੀ।
ਠੀਕ ਹੈ ਜੀ। ਉਹਦੀ ਮੰਨ ਲਓ ਸਾਢੇ ਤਿੰਨ ਸੌ ਰੁਪਈਆ ਲੈ ਲੈਂਦੇ ਨੇਗੇ।
ਜੀ, ਇੱਥੇ ਕਿੰਨਾ ਇਹਦਾ?
ਆਪਣੇ ਕੋਲੇ ਮਤਲਬ ਦਸ ਟੈਸਟ ਹੁੰਦੇ ਆ ਕੰਪਲੀਟ ਜੀ, ਤੇ ਉਹਦਾ ਇੱਕ ਸੌ ਨੱਬੇ ਰੁਪਈਏ ਹੁੰਦੇ ਆ ਜੀ।
ਜੀ। ਠੀਕ ਹੈ ਜੀ।
ਹਾਂਜੀ।
ਓਕੇ, ਵੀ ਕਹਿ ਲਈਏ ਵੀ ਸੱਠ ਸੱਠ ਤੋਂ ਸੱਠ ਕੁ ਪਰਸੈਂਟ ਰੇਟ ਵੀ ਘੱਟ ਮਿਲੂਗਾ।
ਹਾਂਜੀ ਹਾਂਜੀ।
ਜੀ, ਬਹੁਤ ਫਾਇਦਾ ਹੋ ਸਕਦਾ ਬਈ ਹਨਾ, ਕਿਉਂਕਿ ਆਪਾਂ ਆਮ ਟੈਸਟ ਕਰਵਾਉਣ ਜਾਂਦੇ ਹਾਂ, ਬਹੁਤ ਰੁਪਈਏ ਲੈ ਲੈਂਦੇ ਆ। ਗਰੀਬ ਬੰਦਾ ਤਾਂ ਮੰਨ ਕੇ ਚਲੋ ਮਹਿੰਗਾਈ ਦੇ ਦੌਰ ਦੇ ਵਿੱਚ ਕੀ ਕਰ ਸਕਦਾ ਨਾ। ਸੋ ਉਸ ਬਈ ਗਰੀਬ ਬੰਦਿਆਂ ਵਾਸਤੇ ਵੀ, ਗਰੀਬ ਲੋਕਾਂ ਵਾਸਤੇ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਨਾ। ਸੋ ਜਰੂਰ ਜੇ ਕਿਸੇ ਨੇ ਟੈਸਟ ਕਰਵਾਉਣੇ ਆ ਤਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ। ਤੇ ਇਹਦੀ ਲੋਕੇਸ਼ਨ ਆਪਾਂ ਬੋਲ ਦਈਏ ਇੱਕ ਵਾਰ ਜੀ।
ਮੈਂ ਜਿੰਨੇ ਵੀ ਨਾ ਆਪਣੇ ਸਾਧ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ ਵੀ ਜਿਹੜੀ ਇਹ ਲੈਬੋਰਟਰੀ ਹੈ, ਇਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਦਰ ਬਾਜ਼ਾਰ ਬਰਨਾਲਾ ਜਿੱਥੇ ਮੇਨ ਭਗਤ ਸਿੰਘ ਚੌਕ ਹੈ, ਉਹਦੇ ਆਪੋਜ਼ਿਟ ਸਾਹਮਣੇ ਗੁਰਦੁਆਰਾ ਸਾਹਿਬ ਦਾ ਗੇਟ ਹੈ ਉਹ ਅੰਦਰ ਆ ਕੇ ਗੁਰਦੁਆਰੇ ਦੇ ਵਿੱਚ ਲੈਬੋਰਟਰੀ ਹੈ।
ਜੀ ਜੀ, ਜੀ, ਜੀ,
ਕਈ ਨਾ ਗੁਰਮੁਖ ਪਿਆਰੇ ਉਹ ਬਾਹਰੋਂ ਮੁੜ ਜਾਂਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ।
ਜੀ।
ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਲੈਬੋਰਟਰੀ ਜਦੋਂ ਤੁਸੀਂ ਗੁਰਦੁਆਰੇ ਦੇ ਅੰਦਰ ਆਓਗੇ ਨਾ, ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਨਿਸ਼ਾਨ ਸਾਹਿਬ ਦੇ ਬਿਲਕੁਲ ਨਾਲ ਇਹ ਲੈਬੋਰਟਰੀ ਚੱਲਦੀ ਹੈ ਮੈਂ ਇੱਕ ਹੋਰ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦਾ ਵੀ ਸਾਡੇ ਇੱਥੇ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡਾਕਟਰ ਵੀ ਦੋ ਦਿਨ ਬਹਿੰਦਾ ਹੈ ਮੰਗਲਵਾਰ ਤੇ ਸੈਚਰਡੇ ਬਾਰ ਨੂੰ, ਜਾਣੀ ਕਿ ਅੱਜ ਬੈਠੇ ਆ ਡਾਕਟਰ ਸਾਹਿਬ, ਹੋ ਸਕਦਾ ਬੈਠੇ ਹੁਣ ਟਾਈਮ ਉਹ ਢਾਈ ਵਜੇ ਤੱਕ ਬਹਿੰਦੇ ਨੇਗੇ।
ਜੀ, ਜੀ। ਜੀ, ਜੀ।
ਤੇ ਉਹ ਡਾਕਟਰ ਸਾਹਿਬ ਫਰੀ ਹੋਮਿਓਪੈਥਿਕ ਦਵਾਈ ਇਲਾਜ ਕਰਦੇ ਆ।
ਜੀ।
ਤਕਰੀਬਨ ਉਹਨਾਂ ਕੋਲ ਜਿਹੜੀ ਓਪੀਡੀ ਆ ਡੇਲੀ ਦੀ, ਸੌ ਦੇ ਮਰੀਜ਼ ਹੈ ਹੁੰਦਾ ਉਹਨਾਂ ਕੋਲ।
ਠੀਕ ਹੈ ਜੀ।
ਉਹਦਾ ਵੀ ਮੈਂ ਅਹ, ਬੇਨਤੀ ਕਰਦਾ ਵੀ ਵੱਧ ਤੋਂ ਵੱਧ ਲਾਭ ਪ੍ਰਾਪਤ ਕੀਤਾ ਜਾਵੇ।
ਜੀ।
ਕਿਉਂ ਅਸੀਂ ਇੱਕ ਅਹ, ਉਪਰਾਲਾ ਕੀਤਾ ਵੀ ਜਿਹੜਾ ਪੈਸਾ ਹੈ ਸੰਗਤ ਦਾ ਪੈਸਾ ਹੈ ਇਹ ਸੰਗਤ ਦੇ ਕੰਮ ਆ ਜੇ, ਸੰਗਤ ਦੇ ਭਲੇ ਲਈ ਲੱਗ ਜੇ।
ਜੀ। ਜੀ।
ਇਹ ਉਪਰਾਲਾ ਅਸੀਂ ਕੀਤਾ ਤੇ ਕਰਦੇ ਰਹਾਂਗੇ।
ਜੀ।
ਇਹ ਅਸੀਂ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਤੁਹਾਡੇ ਚੈਨਲ ਨੂੰ ਫੋਲੋ ਕਰਦੇ ਆ, ਇਹਨੂੰ ਵੱਧ ਤੋਂ ਵੱਧ ਪੈ ਕਹਿੰਦਾ ਵੀ ਸ਼ੇਅਰ ਜ਼ਰੂਰ ਕਰ ਦੇਣ ਵੀਡੀਓ ਨੂੰ। ਕਈ ਵਾਰੀ ਲੋਕ ਕਹਿੰਦੇ ਨੇ ਜੀ ਦੇਖੋ ਜੀ YouTube ਚੱਲਦਾ ਜੀ, ਇਹ ਸ਼ੇਅਰ ਕਰਨ ਦੇ ਮਾਰੇ, ਪਰ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਇਹ ਤੁਸੀਂ ਸ਼ੇਅਰ ਇਸ ਲਈ ਕਰਨਾ ਹੈ ਵੀ ਤਾਂ ਕਿ ਲੋਕਾਂ ਨੂੰ ਜਦ ਪਤਾ ਲੱਗ ਜੇ, ਇਸ ਲੈਬੋਰੇਟਰੀ ਦਾ ਵੱਧ ਤੋਂ ਵੱਧ ਫਾਇਦਾ ਲੀਤਾ ਲੈਤਾ ਜਾਵੇ। ਕਈ ਵਾਰੀ ਅਸੀਂ ਇਹ ਕਹਿੰਦੇ ਵੀ ਅਸੀਂ ਕਿਉਂ ਕਰੀਏ, ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ, ਮੈਂ ਬੇਨਤੀ ਜ਼ਰੂਰ ਕਰ ਦਾਂਗਾ ਜਿੰਨੀ ਵੱਧ ਤੋਂ ਵੱਧ ਸ਼ੇਅਰ ਕੀਤੇ ਵੇ। ਤੁਹਾਡਾ ਮੈਂ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦੁਬਾਰਾ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।